ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਡਰੱਗਸ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। 5 ਕਿਲੋ ਹੀਰੋਇਨ ਨਾਲ ਚਾਰ ਬੜੇ ਨੋਟੋਰੀਅਸ ਸਮਗਲਰਸ ਫੜੇ ਗਏ, ਜਿਨ੍ਹਾਂ 'ਚ ਇੱਕ ਲੇਡੀ ਸਮਗਲਰ ਵੀ ਹੈ। ਔਰ ਇਹ ਸਾਰੇ ਜਿਹੜੇ ਲੇਡੀ ਬਲਜੀਤ ਕੌਰ ਹੈ, ਇਹ ਤੇ ਇਹਦਾ ਜਿਹੜਾ ਭਤੀਜਾ ਹੈ ਗੁਰਪ੍ਰੀਤ ਏਲੀਅਸ ਗੋਪੀ, ਦੋਨੋਂ ਮੁੱਠਿਆਂ ਵਾਲੀ ਪਿੰਡ ਹੈ ਸਦਰ ਪੱਟੀ, ਡਿਸਟ੍ਰਿਕਟ ਤਰਨਤਾਰਨ ਦੇ, ਉੱਥੋਂ ਦੇ ਰਹਿਣ ਵਾਲੇ ਹੈ। ਔਰ ਕਾਫੀ ਸਮੇਂ ਤੋਂ ਇਹ ਇਸ ਡਰੱਗ ਕਾਰਟਲ ਨੂੰ ਆਪਰੇਟ ਕਰ ਰਹੇ ਨੇ। ਤੇ ਜਿਹੜੇ ਦੂਜੇ ਦੋ ਨੇ, ਮਨਿੰਦਰ ਸਿੰਘ ਤੇ ਜਰਮੇਲ ਸਿੰਘ। ਮਨਿੰਦਰ ਸਿੰਘ ਭਿੱਖੀਵਿੰਡ ਦਾ, ਤਰਨਤਾਰਨ ਡਿਸਟ੍ਰਿਕਟ, ਹਰਪ੍ਰੀਤ ਸਿੰਘ ਲੋਪੋਕੇ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ। ਬੇਸਿਕ ਗੱਲ ਕੀ ਹੈ ਕਿ ਮੁੱਠਿਆਂ ਵਾਲੀ ਪਿੰਡ ਜਿਹੜਾ ਹੈਗਾ, ਉਹ ਬਿਲਕੁਲ ਬਾਰਡਰ ਦੇ ਕੋਲ ਹੈ, ਫੈਂਸਿੰਗ ਦੇ ਕੋਲ। ਸੋ ਇਸ ਕਰਕੇ ਇਹਨਾਂ ਦੇ ਪਾਕਿਸਤਾਨ ਸਮਗਲਰਸ ਨਾਲ ਲਿੰਕ ਕਾਫੀ ਦੇਰ ਦੇ ਬਣੇ ਹੋਏ ਨੇ। ਔਰ ਉਸ ਤੋਂ ਬਾਅਦ ਇਹਨਾਂ ਨੂੰ ਈਜ਼ੀ ਵੀ ਹੈ, ਕਿਉਂਕਿ ਟ੍ਰਾਂਜ਼ਿਟ ਡਰੋਨ ਦੇ ਰਾਹੀਂ ਉੱਥੇ ਰਿਸੀਵ ਕਰਨੀ ਕੰਸਾਈਨਮੈਂਟ ਈਜ਼ੀ ਹੈ, because ਬਿਲਕੁਲ ਖੇਤ ਤੇ ਘਰ ਇਹਨਾਂ ਦੇ ਬਾਰਡਰ ਦੇ ਉੱਤੇ ਹੈ, ਬਿਲਕੁਲ ਫੈਂਸਿੰਗ ਦੇ ਨਾਲ ਨੇ। ਜਿਹੜੀ ਲੇਡੀ ਹੈ ਆਪਣੇ ਬਲਜੀਤ ਕੌਰ, ਇਹਦਾ ਹਸਬੈਂਡ ਜਿਹੜਾ ਉਹ ਵੀ ਰਾਜਸਥਾਨ ਜੇਲ੍ਹ 'ਚ ਬੰਦ ਹੈ, ਉਹਦਾ ਨਾਮ ਹੈਗਾ ਬਲਵੀਰ ਸਿੰਘ। ਇਹ ਗੰਗਾਨਗਰ ਡਿਸਟ੍ਰਿਕਟ 'ਚ ਇਹਦੇ ਖਿਲਾਫ ਵੀ ਐਨਡੀਪੀਐਸ ਦਾ ਪਰਚਾ ਦਰਜ ਹੈ। 2022 'ਚ ਉੱਥੇ ਫੜਿਆ ਗਿਆ ਸੀ 5 ਕਿਲੋ ਹੀਰੋਇਨ ਨਾਲ ਤੇ ਇਸ ਵੇਲੇ ਕਰਨਪੁਰ ਜੇਲ੍ਹ ਰਾਜਸਥਾਨ 'ਚ ਬੰਦ ਹੈ ਇਹ। ਉਹ ਜਿਹੜੀ ਮੁੱਢਲੀ ਪੁੱਛਗਿੱਛ 'ਚ ਇਹ ਗੱਲ ਪਤਾ ਲੱਗੀ ਹੈ ਕਿ ਜਿਹੜੀ ਬਲਜੀਤ ਕੌਰ ਹੈ, ਆਪਣੇ ਭਤੀਜੇ ਨਾਲ ਉਸ ਤੋਂ ਹਸਬੈਂਡ ਬਲਵੀਰ ਸਿੰਘ ਦੇ ਫੜੇ ਜਾਣ ਤੋਂ ਬਾਅਦ ਐਕਟਿਵਲੀ ਇਹਨੇ ਸਾਰਾ ਡਰੱਗ ਟ੍ਰੇਡ ਜਿਹੜਾ ਇਹ ਸੰਭਾਲਿਆ, ਆਪਣਾ ਸਮਗਲਿੰਗ ਦਾ ਕੰਮ। ਔਰ ਇਹਦੇ 'ਚ ਇਹ ਵੀ ਗੱਲ ਆਈ ਹੈ ਕਿ ਮਾਲਵਾ ਦੇ ਰੀਜਨ 'ਚ, ਮੋਗਾ ਤੇ ਹੋਰ ਏਰੀਏ 'ਚ ਵੀ ਇਹ ਸਪਲਾਈ ਕਰ ਰਹੀ ਹੈ। ਸੋ ਇਹਨਾਂ ਦੀ ਜਿਹੜੀ ਪੁੱਛਗਿੱਛ ਚੱਲ ਰਹੀ ਹੈ, ਸਾਨੂੰ ਉਮੀਦ ਹੈ ਕਿ ਕਿਉਂਕਿ ਪਾਕਿਸਤਾਨ ਦੇ ਕਾਫੀ ਲਿੰਕੇਜਸ ਇਹਦੇ 'ਚ ਸਾਹਮਣੇ ਆਏ ਇਸ ਕਾਰਟਲ ਦੇ ਵਿੱਚ। ਜੇ ਆਪਾਂ ਮਨਿੰਦਰ ਸਿੰਘ ਤੇ ਹਰਪ੍ਰੀਤ ਵਾਲੀ ਗੱਲ ਕਰੀਏ, ਉਹ ਵੀ ਇਸੇ ਮਤਲਬ ਸੇਮ ਉਹਨਾਂ ਨੂੰ ਸਪਲਾਇਰ ਸੀਗਾ ਤੇ ਇਸੇ ਨੈਟਵਰਕ ਦੇ ਨਾਲ ਹੀ ਇਸੇ ਕਰਕੇ ਉਹ ਜੁੜੇ ਹੋਏ ਸੀਗੇ। ਤੇ ਕਾਫੀ ਕਨਸਾਈਨਮੈਂਟਸ ਉਹਨਾਂ ਨੇ ਜਿਹੜੀਆਂ ਲਈਆਂ ਭਿੱਖੀਵਿੰਡ ਵਾਲੇ ਨੇ ਤੇ ਲੋਪੋਕੇ ਵਾਲੇ ਲੜਕੇ ਨੇ, ਉਹਨਾਂ ਨੇ ਵੀ ਕੁਝ ਇੱਧਰ ਆਪਣੇ ਏਰੀਏ 'ਚ ਲਈਆਂ, ਕੁਝ ਤਰਨਤਾਰਨ ਦੇ ਵਿੱਚ ਭਿੱਖੀਵਿੰਡ ਏਰੀਏ 'ਚ ਵੀ ਰਿਸੀਵ ਕੀਤੀਆਂ। ਇਹਦੇ 'ਚ ਜੇ ਇਹਨਾਂ ਦੇ ਬੈਕਗ੍ਰਾਉਂਡ ਦੇਖੀਏ ਆਪਾਂ ਤਾਂ ਗੁਰਪ੍ਰੀਤ ਗੋਪੀ ਜਿਹੜਾ 19 ਕੁ ਸਾਲ ਦਾ ਹੈਗਾ ਤੇ 9ਵੀਂ ਪਾਸ ਹੈ। ਇਹਦੇ ਖਿਲਾਫ ਪਹਿਲਾਂ ਵੀ ਆਰਐਫਕੇ ਜਿਹੜਾ ਥਾਣਾ ਫਿਰੋਜ਼ਪੁਰ, ਉੱਥੇ ਐਨਡੀਪੀਐਸ ਦਾ ਹੀ ਪਰਚਾ ਦਰਜ ਹੈ। 28/2/2024 ਨੂੰ ਹੀ ਜਿਹੜੀ ਹੈ 23 ਨੂੰ ਇਹ ਬਾਹਰ ਆਇਆ ਵਾਪਸ ਤੇ ਆ ਕੇ ਇਹਨੇ ਮੁੜ ਕੇ ਇਹੋ ਜਿਹਾ ਕੰਮ ਸ਼ੁਰੂ ਕਰ ਦਿੱਤਾ। ਬਲਜੀਤ ਕੌਰ ਪੰਜਵੀਂ ਪਾਸ ਹੈ, 32 ਸਾਲ ਦੀ ਇਹਦੀ ਏਜ ਹੈ। ਮਨਿੰਦਰ ਸਿੰਘ 34 ਸਾਲ ਹੈ, ਸਟੀਲ ਦੀ ਦੁਕਾਨ ਤੇ ਕੰਮ ਕਰਦਾ ਹੈ, ਐਜੂਕੇਸ਼ਨ ਇਹਦੀ ਜਿਹੜੀ ਹੈਗੀ ਪਲੱਸ 2 ਹੈ। ਹਰਪ੍ਰੀਤ ਦੀ 26 ਸਾਲ ਉਮਰ ਹੈ, ਇਹ ਡਰਾਈਵਰ ਦਾ ਕੰਮ ਕਰਦਾ, ਪਲੱਸ 2 ਪਾਸ ਹੈ। ਹਾਂਜੀ, ਪਰਚਾ ਇਹ ਜਿਹੜਾ ਹੈਗਾ ਇਹ ਪਹਿਲੀ ਦਾ ਹੀ ਹੈ ਜੀ। ਉਹ 'ਚ ਲਿੰਕੇਜਸ ਡਿਵੈਲਪ ਕਰਕੇ ਤੁਹਾਨੂੰ ਸਾਰਾ ਅਸੀਂ ਡਿਟੇਲ ਦਿੱਤੀ ਹੈ। ਦੇਖੋ, ਪਤਾ ਕੀ ਗੱਲ ਹੁੰਦੀ, ਜੇ ਅਸੀਂ ਤੁਹਾਡੇ ਨਾਲ ਪਹਿਲਾਂ ਹੀ ਇਹ ਡਿਸਕਸ ਕਰ ਲੈਂਦੇ ਹਾਂ, ਆਪਣੇ ਸਾਰਿਆਂ ਦੇ ਮਤਲਬ ਇਹ ਸਮਝ ਦੇ ਵਿੱਚ ਗੱਲ ਆਉਣੀ ਚਾਹੀਦੀ ਹੈ ਕਿ ਇਹ ਫਿਰ ਰਿਕਵਰੀਆਂ ਇਫੈਕਟ ਹੋ ਜਾਂਦੀਆਂ, ਕਿਉਂਕਿ ਲੋਕੀ ਅਲਰਟ ਹੋ ਜਾਂਦੇ ਆ। ਤੋ ਨਹੀਂ, ਇਕੱਠੇ ਇੱਕੋ ਕੇਸ ਹੈ ਜੀ, ਇੱਕ ਨੰਬਰ FIR ਹੈ। ਮੈਂ ਇਹਦੇ 'ਚ ਇਹ ਵੀ ਐਪਰੀਸ਼ੀਏਟ ਕਰਦਾ ਕਿ ਨਿਊ ਈਅਰ ਦੇ ਵਿੱਚ ਆਮ ਇਹ ਹੁੰਦੀ ਹੈ ਕਿ ਜਿਹੜਾ ਇੱਕ ਪੋਜ਼ਿਟਿਵ ਜਿਹੜੀ ਰਿਕਵਰੀ ਨਾਲ ਸ਼ੁਰੂ ਕੀਤੀ ਗਈ ਹੈ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਦੀ ਜਿਹੜੀ FIR ਹੈ, ਇੱਕ ਨੰਬਰ FIR ਪਹਿਲੀ ਜਨਵਰੀ ਤੋਂ ਹੀ ਹੁੰਦੀ ਹੈ।
ਸਰ, ਆਰਗੇਨਾਈਜ਼ਡ ਕ੍ਰਿਮੀਨਲ ਵੀ ਐਡਾ ਇਸ ਤਰ੍ਹਾਂ ਕੰਮ ਨਹੀਂ ਕਰਦੇ ਜਿਸ ਤਰ੍ਹਾਂ ਦੀ ਬਲਜੀਤ ਕੌਰ ਕਰ ਰਹੀ ਸੀ ਆਂਗਣਵਾੜੀ ਵਿੱਚ।
ਨਹੀਂ, ਇਹ ਆਂਗਣਵਾੜੀ ਨਹੀਂ ਹੈ ਜੀ, ਇਹ ਦੂਜਾ ਜੀ। ਇਹ ਬਲਜੀਤ ਕੌਰ ਤਾਂ ਮੈਂ ਤੁਹਾਨੂੰ ਦੱਸਿਆ ਨਾ, ਇਹ ਆਪਣੇ ਹਸਬੈਂਡ ਨਾਲ, ਇਹਦਾ ਮੁੱਠਿਆਂ ਵਾਲੀ ਪਿੰਡ ਬਿਲਕੁਲ ਬਾਰਡਰ ਦੇ ਉੱਤੇ ਹੈ ਪੱਟੀ 'ਚ। ਉੱਥੋਂ ਇਹ ਹਸਬੈਂਡ ਪਹਿਲਾਂ ਕੰਮ ਕਰਦਾ ਸੀ, ਫਿਰ ਉਹ ਫੜਿਆ ਗਿਆ ਰਾਜਸਥਾਨ 'ਚ। ਉਸ ਤੋਂ ਬਾਅਦ ਬਲਜੀਤ ਕੌਰ ਨੇ ਆਪਣੇ ਭਤੀਜੇ ਗੁਰਪ੍ਰੀਤ ਨੂੰ ਨਾਲ ਲਾ ਲਿਆ ਉੱਥੋਂ ਚੁੱਕਣ ਨੂੰ, ਕਰਨ ਨੂੰ। ਅੱਛਾ, ਲੇਡੀ ਦੇ ਜਾਣ ਨਾਲ ਕੀ ਹੁੰਦਾ ਕਿ ਆਮ ਸ਼ੱਕ ਵੀ ਨਹੀਂ ਪੈਂਦਾ ਜਦੋਂ ਟਰੈਵਲ ਕਰਕੇ ਇਹ ਅੱਗੇ ਜਾ ਕੇ ਕਨਸਾਈਨਮੈਂਟ।
ਨਾਲ ਕਿ ਜਦੋਂ ਤੱਕ ਹਸਬੈਂਡ ਅੰਦਰ ਚਲਾ ਗਿਆ, ਉਹਦੀ
ਨਹੀਂ, ਪਹਿਲਾਂ ਇਹਦੇ ਧਿਆਨ 'ਚ ਵੀ ਸੀਗੀ, ਪਹਿਲਾਂ ਇਨਵੋਲਵਡ ਪਹਿਲਾਂ ਵੀ ਸੀਗੀ, ਬਟ ਉਸ ਤੋਂ ਬਾਅਦ ਇਹਨੇ ਟੇਕ ਓਵਰ ਕਰ ਲਿਆ ਪੂਰਾ ਆਪਣੇ ਭਤੀਜੇ ਨਾਲ ਰਲ ਕੇ, ਔਰ ਜਿਹੜੀ ਸਪਲਾਈ ਵਗੈਰਾ ਕਰਨ ਜਾਣ ਲੱਗੇ ਔਰ ਈਵਨ ਕਨਸਾਈਨਮੈਂਟਸ ਨੂੰ ਚੁੱਕਣ ਲੱਗੇ ਵੀ ਬਲਜੀਤ ਕੌਰ ਦਾ ਮੇਨ ਰੋਲ ਰਿਹਾ ਵਿੱਚ, ਆਪ ਫਿਜ਼ੀਕਲੀ ਆਪ ਪ੍ਰੈਜ਼ੈਂਟ ਰਹਿੰਦੀ ਰਹੀ ਹੈ।
ਲੇਡੀ ਨੂੰ ਕਰਕੇ
ਲੋਕੀ ਹੁੰਦਾ ਹੀ ਹੈ ਨਹੀਂ, ਟਰੈਵਲ ਕਰ ਰਹੇ, ਅਗਲਾ ਕਹਿੰਦਾ ਵੀ ਆਪਣੇ ਭਤੀਜੇ ਨਾਲ ਮੈਂ ਜਾ ਰਹੀ ਹਾਂ ਕਿਤੇ, ਉਹ ਉਹਦਾ ਫਾਇਦਾ ਲੈਂਦੇ ਰਹੇ ਆ, ਜੋ ਇਹਨਾਂ ਦੀ ਪੁੱਛਗਿੱਛ ਆਇਆ।
ਇਹ ਕਿ ਕਿੱਥੇ ਇਹਨਾਂ ਨੇ ਪਹੁੰਚਾਉਣੀ ਸੀ ਜਾਂ ਪੰਛੀ?
ਇਹ ਬਸ ਇਦਾਂ ਹੀ ਅੱਗੇ ਤੋਂ ਅੱਗੇ ਜੀ, ਉਹ ਸਾਰੇ ਆਪਣੇ ਕੋਲ ਹੈ, ਜਿਵੇਂ ਤੁਹਾਨੂੰ ਮਾਲਵੇ ਦੀ ਗੱਲ ਦੱਸੀ ਆਪਾਂ, ਇਹ ਕੁਛ ਤਰਨਤਾਰਨ ਏਰੀਏ 'ਚ ਵੀ ਇਹਨਾਂ ਦੇ ਫਿਗਰ ਹੋਏ ਨੇ। ਉਹ ਅਸੀਂ ਤਾਂ ਨਹੀਂ ਜ਼ਿਆਦਾ ਨਾਮ ਲੈ ਰਹੇ, ਫਿਰ ਉਹ ਸਾਰਾ ਬੰਦੇ ਅਲਰਟ ਹੋ ਕੇ ਲੱਭਦੇ ਨਹੀਂ, ਪਹਿਲਾਂ ਹੀ ਖੱਬੇ ਸੱਜੇ ਹੋਏ ਹੋਏ ਆ।
ਹੈਗੀ ਹੈ ਕਿ ਉਹ ਅਰੈਸਟ ਹੋ ਸਕਦੀ ਹੈ?
ਅਰੈਸਟ ਡੈਫੀਨੇਟਲੀ ਹੋਏਗੀ ਜੀ, ਵਰਕ ਵੀ ਕਰ ਰਹੇ ਹਾਂ ਅਸੀਂ, ਕਿਉਂਕਿ ਜਿਹੜੇ ਜਦੋਂ ਇਹ ਫੜੇ ਜਾਂਦੇ ਨੇ, ਨੈਚੁਰਲੀ ਉਹ ਬਾਹਰਲੇ ਲੋਕ ਜਿਹੜੇ ਸਮਗਲਰ ਵਗੈਰਾ ਆਫਲਾਈਨ ਵਗੈਰਾ ਹੋ ਜਾਂਦੇ ਆ, ਤਾਂ ਉਸ 'ਚ ਥੋੜਾ ਰੁਕ ਜਾਂਦਾ, ਪਰ ਅਸੀਂ ਉਸ ਤੇ ਕੰਮ ਕਰ ਰਹੇ ਹਾਂ ਟੈਕਨੀਕਲੀ।